ਹੈਲੋ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਮਿੱਤਰੋ, ਆਪਾਂ ਵੀ ਪੂਰੇ ਠੀਕ ਠਾਕ ਆ। ਤੇ ਅੱਜ ਫੇਰ ਆਪਾਂ ਖੇਤ ਆਏ ਵੀ ਆ। ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਸੀ ਵੀ ਆਪਾਂ ਹੋਰ ਸਬਜ਼ੀਆਂ ਬੀਜਣੀਆਂ ਸੀ। ਆਹ ਆਪਾਂ ਰੇਹੜੀ ਲਿਆਂਦੀ ਸੀ, ਨਾਲੇ ਇੱਧਰ ਸਕੂਟਰੀ ਲਿਆਂਦੀ ਸੀ। ਤੇ ਆਜੋ ਫਿਰ ਉੱਥੇ ਚੱਲਦੇ ਹਾਂ ਹੁਣ ਆਪਾਂ ਕੱਸੀ ਦੇ ਉੱਪਰ, ਉੱਥੇ ਤੁਹਾਨੂੰ ਵਿਖਾਉਣੇ ਆ ਵੀ ਹੁਣ ਸਬਜ਼ੀਆਂ ਬੀਜਦੇ ਆ। ਸਮਾਨ ਲਿਆਂਦਾ ਸੀ ਸਾਰਾ ਸੱਲਾ, ਸਮਾਨ ਸੱਲਾ ਲਿਆਂਦਾ ਸੀ ਲੱਦ ਕੇ ਰੇਹੜੀ ਤੇ, ਨਾਲੇ ਪੱਠੇ ਲੈ ਕੇ ਆਣੇ ਸੀ ਆਪਾਂ। ਆਜੋ ਚੱਲਦੇ ਆ ਫਿਰ ਕੱਸੀ ਤੇ। ਤੇ ਮਿੱਤਰੋ ਦੇਖੋ ਫਿਰ ਆਪਾਂ ਕੱਸੀ ਦੇ ਉੱਪਰ ਆ ਗਏ ਆ। ਤੇ ਇੱਧਰ ਆਪਣੇ ਕੁੱਤੇ ਫਿਰਦੇ ਦੋਨੇ। ਤੇ ਆ ਤੁਹਾਨੂੰ ਵਿਖਾਏ ਆਪਾਂ ਕੱਲ੍ਹ ਇੱਥੇ ਸਬਜ਼ੀਆਂ ਬੀਜੀਆਂ, ਇਹਨਾਂ ਦਾ ਪਾਣੀ ਵੀ ਸੁੱਕ ਗਿਆ ਸ਼ਾਇਦ, ਹੁਣ ਪਾਣੀ ਵੀ ਪਾ ਕੇ ਜਾਈਏ ਆਪਾਂ ਇਹਨਾਂ ਨੂੰ। ਤੇ ਇੱਥੇ ਆਪਣੇ ਕੁੱਤੇ ਨੇ ਖੁੱਡ ਪੱਟਤੀ। ਆਹ ਦੋ ਕਿਆਰੀਆਂ 'ਚ ਤਾਂ ਬੀਜਤਾ, ਇਹਨਾਂ 'ਚ ਪੰਜੋਂ ਮਾਰੀ ਆ, ਇਹਨਾਂ 'ਚ ਫੇਰ ਬੀਜਾਂਗੇ ਬੀਜਾਂਗੇ ਬਸ ਦਸ ਪੰਦਰਾਂ ਮਿੰਟਾਂ ਨੂੰ। ਤੇ ਇੱਥੇ ਵੀ ਕੱਲ੍ਹ ਆਪਾਂ ਗੋਡੀ ਪਾਈ ਸੀਗੀ, ਉਹ ਅੱਜ ਫੇਰ ਹੁਣ ਇੱਧਰ ਵੀ ਕਿਆਰੀਆਂ ਬਣਾਵਾਂਗੇ ਆਪਾਂ। ਤੇ ਆ ਪੱਠੇ ਵੱਢ ਲਏ ਆਪਾਂ ਇੰਨੇ ਕੁ।
ਬਹੁਤ ਹੋਣਗੇ ਹਿਸਾਬ ਜਿਹਦਾ ਵੱਢ ਲਓ, ਥੱਲੇ ਵੀ ਹੋਣਗੇ ਕੁਛ।
ਨਾ ਮਿੱਤਰੋ, ਆਪਾਂ ਇਹਨਾਂ ਦੋਨਾਂ ਕਿਆਰੀਆਂ ਦੇ ਵਿੱਚ ਆਪਾਂ ਹੁਣ ਬੀ ਬੀਜਤੇ ਆ ਤੇ ਹੁਣ ਆਪਾਂ ਇਹਨਾਂ 'ਚ ਪਾਣੀ ਪਾਉਣੇ ਆ। ਉੱਧਰਲੀ ਕਿਆਰੀ 'ਚ ਤਾਂ ਆਪਾਂ ਪਾਣੀ ਪਾਤਾ ਹੈਗਾ ਤੇ ਇੱਧਰਲੀ ਕਿਆਰੀ 'ਚ ਵੀ ਪਾਣੀ ਪਾਉਣੇ ਆ। ਤੇ ਉੱਧਰ ਵੀ ਆਪਾਂ ਹੁਣ ਗੋਡੀ ਪਾ ਕੇ ਬਸ ਉੱਧਰ ਵੀ ਆਪਾਂ ਸਬਜ਼ੀ ਬੀਜਦੇ ਆ। ਉੱਧਰ ਕਿਆਰੀਆਂ ਬਣਾਉਣੀਆਂ ਆਪਾਂ ਉੱਧਰ।
ਹਾਂਜੀ ਮਿੱਤਰੋ,
ਤੇ ਇੱਧਰ ਪਾਣੀ ਪਾ ਰਹੇ ਆ।
ਚਲੋ ਬੋਲੇ ਕਿੱਡੀ ਕਰ ਤੁਸੀਂ।
ਤੇ ਉਹ ਕਿਆਰੀਆਂ 'ਚ ਵੀ ਸ਼ਾਇਦ ਪਾਵਾਂਗੇ ਪਾਣੀ, ਜਿਹੜੀਆਂ ਕੱਲ੍ਹ ਬੀਜੀਆਂ ਆਪਾਂ ਉਹਨਾਂ 'ਚ ਵੀ ਪਾਣੀ ਪਾਉਣਾ ਹੋਊਗਾ। ਤੇ ਇਹਨਾਂ 'ਚ ਤਾਂ ਪਾਉਣਾ ਹੀ ਪਾਉਣਾ ਆ। ਦੋਵੇਂ ਕਿਆਰੀਆਂ 'ਚ ਬੀਜਤਾ ਹੁਣ ਤਾਂ। ਦੇਖੋ ਫਿਰ ਤੁਸੀਂ ਹੁਣ ਇੱਥੇ ਆਪਾਂ ਕਿਆਰੀ ਬਣਾਉਣੇ ਆ ਇੱਕ। ਤੇ ਘਰ ਉੱਲੀ ਜਾਂਦੇ ਮੇਰੇ ਡੈਡੀ।
ਉਹਦੀ ਮਾਂ ਗਾਲਾਂ ਦੇਈ ਜਾਂਦੀ।
ਤੇ ਮਿੱਤਰੋ, ਅਗਲੇ ਦਿਨ ਦੀ ਸ਼ਾਮ ਹੋ ਚੁੱਕੀ ਆ ਤੇ ਇੱਥੇ ਆਪਣਾ ਅੱਜ ਟਰੈਕਟਰ ਆਪਾਂ ਖੋਲਤਾ। ਆਪਣਾ ਟਰੈਕਟਰ ਬਿਮਾਰ ਹੋ ਗਿਆ ਸੀ, ਤਾਂ ਕਰਕੇ ਆਪਾਂ ਆਪਣਾ ਟਰੈਕਟਰ ਖੋਲਤਾ ਅੱਜ।
ਥੱਲੇ ਪਿਆ ਚੱਕ ਲਾ।
ਤੇ ਹੁਣ ਮੇਰੇ ਡੈਡੀ ਸੂਤ ਕਰੀ ਜਾਂਦੇ ਸੀ ਟਰੈਕਟਰ, ਵੱਡੇ ਡੈਡੀ ਵੀ ਹੁਣੇ ਆਏ ਸੀਗੇ ਅਜੇ।
ਅਰੇ ਸਾਡੇ ਸਾਹਮਣੇ ਬੈਕ ਲਾ ਕੇ
ਬਾ ਹੁਣ ਆਪਾਂ ਸ਼ਾਇਦ ਅੰਦਰ ਲਾਉਣੇ ਆ ਜਾਂ ਬੈਕ ਕਰਕੇ ਉੱਥੇ ਰੱਖਦੇ ਆਪਾਂ।
ਇੱਧਰ ਵੀ ਲੈ ਕੇ ਟਰੈਕਟਰ
ਚਲੋ ਆਜੋ ਚੱਲਦੇ ਆ ਉੱਥੇ, ਲਾਉਣੇ ਆ ਬੈਕ ਉੱਥੇ।
ਆ ਰੋਕ ਲੈ, ਆ ਰੋਕ ਲੈ, ਜਮਾ ਵਿਚਾਲੇ ਵਾਣਾ ਨਾ ਤੂੰ ਉਧਰ ਨਾ ਉਧਰ। ਕਈ ਵਾਰ ਵਿੱਚ ਵਿੱਚ ਕਦੀ ਪੈ ਨਹੀਂ ਸੀ ਆ ਚੱਲ
ਤੇ ਮਿੱਤਰੋ ਇੱਥੇ ਠੱਲ ਥਾਂ ਹੁਣ ਆਪਾਂ ਟਰੈਕਟਰ ਹੁਣ ਕਰਦੇ।
ਪੈਰ ਪੂਰ ਭੈਣਾ ਵੀ ਨਹੀਂ ਹੈਗੇ ਆ ਫਿਰ ਪਿਆ ਤਾਂ ਮੈਂ।
ਇਹ ਕੀ ਪਾਣੀ ਡੁੱਲ ਗਿਆ ਹੁਣ।
ਲਓ ਵੀ ਮਿੱਤਰੋ,
ਪਾਣੀ ਡੋਲਤਾ ਆਪਾਂ।
ਲਓ ਵੀ ਮਿੱਤਰੋ, ਮਿੱਟੀ ਨਿਕਲ ਗਈ।
ਨਾਲ ਖੋਲ ਦਈਏ।
ਐ ਕਰ, ਸਤਾਰਾਂ ਨੰਬਰ ਚਾਬੀ ਬਣਾ ਲਿਆ ਕੋਈ ਓਏ।
ਉਹੀ ਵੇਖ ਲੋ ਕੀ ਆ, ਤਾਂ ਚੱਕੀ ਜਾਵੇ ਨਾ ਖੋਲਣਾ ਪਵੇ ਪੱਖਾ।
ਇਹਦਾ ਵੀ ਇੱਕ ਪਾਇਆ ਟੁੱਟਿਆ ਫਿਰਦਾ, ਸਾਰਾ ਹੀ ਖਿੱਲਰ ਜੂਗਾ ਇਹ।
ਹੈਂ,
ਔਰ ਇਹਦਾ ਥੱਲੋਂ ਪਾਇਆ ਟੁੱਟਿਆ ਫਿਰਦਾ ਇੱਕ।
ਆਹਾ
ਲਿਆ ਸੰਦੀਪ ਸੋਲਾਂ ਸਤਾਰਾਂ
ਤੈਨੂੰ ਪਾਣਾ ਚਾਬੀ।
ਪਾਨਾ ਚਾਬੀ ਦੋਨੇ ਚੀਜ਼ਾਂ ਹੀ ਚੱਕ ਲਾ।
ਉਹਨਾਂ ਉਹਨਾਂ ਨਹੀਂ ਮਿਲਣਾ, ਚਾਬੀ ਮਿਲ ਜੇ।
ਭਾਲ ਕੇ ਲਿਆ ਯਾਰ, ਇੱਥੇ ਤਾਂ ਮੈਨੂੰ ਕੋਈ ਦੀਂਦਾ ਹੀ ਨਹੀਂ। ਤੇ ਮਿੱਤਰੋ ਸ਼ਾਇਦ ਹੁਣ ਆਪਾਂ ਆਹ ਚੀਜ਼ ਖੋਲਦੇ ਆਂ।
ਹੱਥ ਲਾ ਕੇ ਵੇਖ
ਓ ਚਾਬੀ ਵੀ ਲਿਆਓ ਟੋਟਾ ਤੋਂ ਪਾਸੇ।
ਥੋੜਾ ਜਿਹਾ। ਉਹ ਖੋਲ ਲੋ ਖਾ, ਉਹ ਪੈਪ ਜਿਹਾ ਡਿੱਕਾ ਲਾਈ ਜਾਂਦਾ ਤੁਹਾਨੂੰ।
ਕੀ ਖੋਲੋ? ਆਹਾ ਖੁੱਲਾ ਵਾ।
ਖੁੱਲਿਆ ਵੀ ਆ।
ਖੁੱਲਿਆ ਇਹ ਤਾਂ
ਤੋੜਨਾ ਨਾ ਦਿਓ ਜੇ ਉਧਰੋਂ ਵੀ ਲਾ ਦਿਓ।
ਥੱਲੇ ਵਾਲੇ ਪਾਸੇ ਗਾਂਹ ਤੋਰ ਖੈਰ, ਕੋਈ ਚੀਜ਼ ਅੜੀ ਪਈ ਆ ਤੇ ਤੂੰ ਦੇਖ ਨਹੀਂ ਰਿਹਾ। ਨਿਕਲ ਗਿਆ ਇਹ।
ਹਾਂ,
ਆ ਪੱਤੀ ਕੱਢੋ ਪਿਛਾਂ ਨੂੰ।
ਇੱਧਰ ਖੜ ਜਾ, ਨਟ ਕਸਿਆ ਵੀ ਇਹਦੇ ਚ।
ਨਟ
ਉਹ ਪੱਤੀ ਦਾ ਟੁੱਟੀ ਫਿਰਦੀ ਆ। ਇਹ ਵਿਚਾਲੇ ਲੱਗੀ ਵੀ ਆ ਕਾਸੇ ਨਾਲ?
ਓਏ ਪੱਤੀ ਆਉਂ। ਹਾਂ ਹਾਂ, ਲੱਗੀ ਵੀ ਆ ਪਲਾਸ ਲੈ ਆ।
ਕਿੱਥੇ ਲੱਗੀ ਵੀ ਆ ਵਿਚਾਲੇ?
ਆ ਵੀ ਇੱਥੇ ਲੱਗੀ ਵੀ ਆ ਇਹਦੇ ਵਿੱਚ। ਆਹ ਪੱਤੀ ਤੋਂ ਐ ਪੱਤੀ ਕਸੀ ਵੀ ਇੱਧਰ ਨੂੰ।
ਆ ਲੈ।
ਇੱਧਰ ਤਾਂ ਕਿਤੇ ਦੂਰ ਦੂਰ ਹੀ ਹੈ ਸਾਰਾ ਕੁਛ।
ਆ ਇੱਧਰ ਨਹੀਂ ਲੇੜੇ ਖੇਲੇ ਲੱਗੀ।
ਅੜ ਜਾ, ਮੈਂ ਆਉਣਾ ਇੱਧਰ। ਪਿੱਛੇ ਨਹੀਂ, ਕਿੱਥੇ ਨਾਲ ਲੱਗਿਆ ਵਾ ਇੱਕ ਪੱਤੀ ਨਾਲ ਲੱਗਿਆ ਵਾ ਇਹ।
ਹਾਂ, ਖੁੱਲਦਾ ਨਹੀਂ ਹੁਣ ਖੁੱਲਦਾ ਆਪ ਨਹੀਂ ਚਾਹੀਦਾ।
ਬਾਹਲਾ ਨਾ ਹਲਾਏ, ਉਹ ਡਿੱਗ ਨਾ ਪਵੇ।
ਫੜ ਕੇ ਰੱਖ ਦੇ, ਨਟ ਤਾਂ ਖੁੱਲ ਗਿਆ।
ਤੇ ਮਿੱਤਰੋ ਹੁਣ ਆਪਾਂ ਨਟ ਖੋਲਤੇ ਤੇ ਰੈਡੀਏਟਰ ਖੋਲਦੇ ਆਂ ਆਪਾਂ ਬਾਹਰ, ਤਾਂ ਚੱਕਦੇ ਆਂ ਇਹਨੂੰ, ਰੈਡੀਏਟਰ ਕੱਢਦੇ ਆ ਬਾਹਰ ਤੇ ਫੇਰ ਇਹਨੂੰ ਸੂਤ ਕਰਕੇ ਵੇਹਨੇ ਆ ਜੇ ਹੋ ਗਿਆ ਤਾਂ ਸੂਤ। ਆ ਦੇਖੋ ਮਿੱਤਰੋ, ਆਪਣੀਆਂ ਲਾਈਟਾਂ ਹਜੇ ਵੀ ਲੱਗੀਆਂ ਵੀ ਆ, ਤਾਂ ਵੀ ਲੱਗੀ।
ਤੁਹਾਡੀ ਭਾਈ ਨੂੰ ਮਿੱਤਰੋ ਮਿੱਤਰੋ ਵਾਲਿਆ, ਮਾੜਾ ਮੋਟਾ ਵੇਖ ਵੀ ਲੈ ਯਾਰ, ਕਹਿੰਦੇ ਕੋਈ ਲੱਤ ਬਾਂਹ ਵੱਢੀ ਜਾਊ।
ਡਿੱਗ ਪਈ ਸੀ,
ਬਾਹਰ ਕੱਢਣਾ ਇਹ।
ਚੁੱਕੋ ਰੇ, ਧਿਆਨ ਨਾਲ, ਧਿਆਨ ਨਾਲ।
ਆ ਸੰਜਾ ਜਾਂ ਕਾਹਦੇ ਵਾਸਤੇ ਆ?
ਨਿਕਲ ਗਿਆ ਇਹ। ਥੋੜਾ ਜਿਹਾ ਹੋਰ ਪਾਣੀ ਲੈ ਚੋ।
ਪੈਰ ਕਿੱਥੇ ਇਹਦਾ?
ਧਿਆਨ ਨਾਲ ਪੈਰ ਰੱਖਿਓ।
ਪੈਰ ਖੋਲੋ।
ਖੋਲਤੇ हैं, ਪਹਿਲਾਂ ਵਾਟਰ ਬਾਡੀ ਖੁੱਲ ਗਈ। ਖੋਲ ਨੂੰ ਅੰਦਰ ਹੋ ਗਿਆ ਬੈਠ ਰਾ।
ਲਾਠੀ ਨਹੀਂ ਖੋਲਿਆ ਨੇ ਤਾਂ
ਉੱਨੀ ਨੰਬਰ ਪਾਨਾ ਲੈ ਕੇ ਚੱਲ ਗਏ। ਆ ਦੇਖੋ ਆਪਣੇ ਕੋਲ ਉੱਨੀ ਨੰਬਰ ਪਾਨਾ ਤਾਂ ਨਵਾਂ ਹੀ ਆ। ਚੱਲੇ ਚੱਲਦੇ ਆਂ।
ਓਏ ਮਾਂ,
ਉਹ ਅੱਧੇ ਹੀ ਲਾਉਣੇ, ਘੁਮਾ ਘੁਮੂ ਕੇ ਵੇਖ ਲਈ।
ਅਲੇ
ਆ ਵੀ ਖੋਲਣੀ ਪੈਣੀ ਜਿਹੜੀ ਆ ਨਟ।
ਖੁੱਲ ਗਿਆ ਤਾਂ।
ਖੋਲਦੇ ਖੋਲਦੇ ਹਿੰਮਤ ਨਾਲ
ਆ ਸਕੰਜਾ ਖੋਲਣਾ,
ਮੈਂ ਖੋਲੀ।
ਲਾਇਆ ਕਰੋ ਕੰਮ ਨੂੰ, ਮਿੰਟੋ ਮਿੰਟ ਹੀ ਕਰਿਆ ਕਰੋ।
ਹੂੰ
ਖੁੱਲ ਗਿਆ ਤਾਂ ਸੌਖਾ ਹੀ।
ਲਾ ਦੇ ਬੈਲਟ।
ਲਾ ਦੇ ਲਾ ਦੇ ਬੈਲਟ ਲਾ ਦੇ ਹਿੰਮਤ ਨਾਲ, ਮਿੰਟੋ ਮਿੰਟ ਹੀ ਬਸ ਚੱਕ ਦੇ ਫੱਟੇ।
ਇਹ ਬਣਾ ਹੀ ਆ ਜੋ ਖੁੱਲ ਗਿਆ ਇੱਕ।
ਉਵੇਂ ਤਾਂ ਅੱਜ ਵਧੀਆ ਰੈਡੀ ਹੈ।
ਸਹੀ ਹੈ।
ਓਏ।
ਓਏ ਉਧਰ ਖੋਲ ਵੀ ਦਿੱਤਾ।
ਉਹ ਟੁੱਟਿਆ।
ਦਸ ਗਿਆਰਾਂ।
ਮਿੱਤਰੋ ਜੀ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲੇ ਤੇ ਚੈਨਲ ਨੂੰ ਕਰ ਲਿਓ ਪਲੀਜ਼ ਸਬਸਕ੍ਰਾਈਬ। ਤੇ ਆ ਦੇਖੋ ਆਪਣਾ ਪਿੱਛੇ ਆਪਣਾ ਟਰੈਕਟਰ ਖੁੱਲ੍ਹਿਆ ਹੀ ਪਿਆ ਹੁਣ, ਖੁੱਲਿਆ ਪਿਆ ਆਪਣਾ ਟਰੈਕਟਰ ਖੁੱਲ੍ਹਿਆ ਪਿਆ ਹੁਣ। ਤੇ ਅੱਜ ਦੇ ਬਲੌਗ 'ਚ ਫਿਰ ਕਰਦੇ ਹਾਂ ਆਪਾਂ, ਅੱਜ ਦੇ ਬਲੌਗ the and ਕਰਦੇ ਹਾਂ। ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲੇ ਤੇ ਚੈਨਲ ਨੂੰ ਮਾਰ ਲਿਓ ਪਲੀਜ਼ ਸਬਸਕ੍ਰਾਈਬ। ਧੰਨਵਾਦ।